ਲੋਕ ਬੜੀ ਕਰਦੇ ਨੇ ਬੇਈਮਾਨੀ, ਗੱਲ ਗੱਲ ਤੇ ਕਰਨ ਸ਼ੈਤਾਨੀ। ਪੈਰ ਪੈਰ ਤੇ ਕਰਦੇ ਨੇ ਧੋਖਾ, ਥੱਲੇ ਡੇਗਣ ਦਾ ਭਾਲਦੇ ਰਹਿੰਦੇ ਮੌਕਾ। ਗੱਲ ਦੂਜੇ ਦੀ ਨਹੀਂ ਸੁਣਦੇ, ਗੱਲ ਦੂਜੇ ਦੀ ਨਹੀਂ ਸੁਣਦੇ, ਕਰਨ ਆਪਣੀ ਹੀ ਮਨਮਾਨੀ। ਲੋਕ ਬੜੀ ਕਰਦੇ ਨੇ ਬੇਈਮਾਨੀ। ਝੂਠ ਦੇ ਨਾਲ ਨੇ ਭਰੇ ਹੁੰਦੇ, ਝੂਠ ਦੇ ਨਾਲ ਨੇ ਭਰੇ ਹੁੰਦੇ, ਗੱਲ ਸਾਹਮਣੇ ਆਉਣ ਤੋਂ ਨੇ ਡਰੇ ਹੁੰਦੇ। ਦੁੱਧ ਮੰਗੋ ਤਾਂ, ਦੁੱਧ ਮੰਗੋ ਤਾਂ ਦਿੰਦੇ ਮਿਲਾ ਕੇ ਪਾਣੀ। ਲੋਕ ਬੜੀ ਕਰਦੇ ਨੇ ਬੇਈਮਾਨੀ। ਚਿਹਰਾ ਇੱਕ ਹੁੰਦਾ, ਉੱਤੇ ਲਾਉਂਦੇ ਮੁਖੌਟਾ। ਚਿਹਰਾ ਇੱਕ ਹੁੰਦਾ, ਉੱਤੇ ਲਾਉਂਦੇ ਮੁਖੌਟਾ। ਮੁਖੌਟਾ ਉਤਰ ਜਦੋਂ ਜਾਵੇ, ਰੰਗ ਚਿਹਰੇ ਦਾ ਹੁੰਦਾ ਅਨੋਖਾ। ਰੱਬਾ ਇੱਕ ਅਰਜ਼ ਹੈ ਮੇਰੀ, ਰੱਬਾ ਇੱਕ ਅਰਜ਼ ਹੈ ਮੇਰੀ, ਹਰ ਇੱਕ ਘਰੇ ਦੇਈਂ ਧੀ ਇੱਕ ਸਿਆਣੀ। ਲੋਕ ਬੜੀ ਕਰਦੇ ਨੇ ਬੇਈਮਾਨੀ, ਗੱਲ ਗੱਲ ਤੇ ਕਰਨ ਸ਼ੈਤਾਨੀ।